ਮੈਂ ਹੌਰਨ ਮਾਰਦਾ, ਫਿਰ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਬਾਗੜੀਆਂ ਭਾਈਕੇ, ਜਿੱਥੇ ਕਿ ਪੰਥ ਰਤਨ ਭਾਈ ਸਾਹਿਬ ਭਾਈ ਅਰਦਮਨ ਸਿੰਘ ਜੀ ਬਾਗੜੀਆਂ, ਉਹਨਾਂ ਦਾ ਅੱਜ ਬਰਸੀ ਸਮਾਗਮ ਆ। ਉਸ ਦੇ ਸੰਬੰਧੀ ਕਾਫੀ ਸਾਰੀਆਂ ਮਹਾਨ ਸ਼ਖਸੀਅਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਸਵਾਗਤ ਕਰਦੇ ਹਾਂ, ਸਾਡੇ ਨਾਲ ਭਾਈ ਦਿਲਾਵਰ ਸਿੰਘ ਜੀ ਨੇ। ਦਿਲਾਵਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਜੀ ਆਇਆਂ ਨੂੰ ਜੀ। ਆਪ ਜੀ ਸਭ ਜੀ ਦਾ ਜਿਹੜੇ ਇੰਨੀ ਦੂਰੋਂ ਟਾਈਮ ਕੱਢ ਕੇ ਅੱਜ ਖਾਸ ਕਰਕੇ ਜੋੜ ਮੇਲੇ ਦੇ ਸਮਾਗਮ ਦੇ ਵਿੱਚ ਦੌਰਾਨ ਵੀ ਆਪਾਂ ਟਾਈਮ ਕੱਢ ਕੇ ਆਏ, ਬਹੁਤ ਬਹੁਤ ਧੰਨਵਾਦ ਸਰ ਨੂੰ, ਜੀ ਆਇਆਂ ਨੂੰ ਜੀ।
ਸਰ, ਇੱਕ ਤਾਂ ਸਾਨੂੰ ਇਹ ਦੱਸੋ ਕਿ ਅੱਜ ਦਾ ਜਿਹੜਾ ਸਮਾਗਮ ਆ ਉਹ ਕਿਹਨਾਂ ਨੂੰ ਸਮਰਪਿਤ ਆ ਔਰ ਅੱਜ ਦੇ ਸਮਾਗਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਨੇ ਜਿਹੜੀਆਂ ਅੱਜ ਇੱਥੇ ਪਹੁੰਚੀਆਂ ਨੇ?
ਜੀ, ਇਹ ਸਮਾਗਮ ਐਕਚੁਅਲੀ ਮੈਂ ਕੈਨੇਡਾ ਸ਼ਿਫਟ ਕਰ ਗਿਆ ਸੀ। ਲੋਕੀ ਸਾਰੇ ਕਹਿੰਦੇ ਕੈਨੇਡਾ ਜਾਣਾ ਚਾਹੀਦਾ, ਬੱਚੇ ਕਹਿੰਦੇ ਸਾਨੂੰ, ਪਾਪਾ ਜੇ ਅਸੀਂ ਕਿਤੇ ਮਰਜ਼ੀ ਜਾਈਏ, ਸਾਡਾ ਆਪਣਾ ਪਿਛੋਕੜ ਜੋ ਹੈ ਬਾਗੜੀਆਂ ਤੋਂ ਹੈ ਤੇ ਸਾਨੂੰ ਦੱਸਣਾ ਕਰਨਾ ਚਾਹੀਦਾ। ਸੋ ਜੀ ਮੈਂ 4 ਸਾਲ ਹੋ ਗਏ ਮੈਂ ਕੈਨੇਡਾ ਤੋਂ ਸਿਟੀਜ਼ਨਸ਼ਿਪ ਛੱਡ ਕੇ ਵਾਪਸ ਆਇਆ ਜੀ, ਤੇ ਮੈਂ ਆਏ ਸਾਲ ਆਪਣੇ ਦਾਦਾ ਜੀ ਦੀ ਯਾਦ ਵਿੱਚ, ਜੋ ਪੰਥ ਰਤਨ ਸਨ ਜੀ ਭਾਈ ਦਮਨ ਸਿੰਘ, ਉਹਨਾਂ ਦੀ ਯਾਦ ਵਿੱਚ ਹੀ ਸਮਾਗਮ ਕਰਕੇ ਗੁਰੂ ਘਰ ਦੀ ਸੇਵਾਵਾਂ ਲੈ ਕੇ ਤੇ ਸੰਗਤ ਦੇ ਦਰਸ਼ਨ ਕਰਕੇ ਆਪਣਾ ਭਾਗੀ ਸਮਝਦਾ ਜੀ। ਸੋ ਅੱਜ ਉਹਨਾਂ ਨੂੰ 47 ਸਾਲ ਹੋ ਗਏ ਜੀ ਸਾਡੇ ਤੋਂ ਵਿਛੜਿਆ ਜੀ, ਤੇ ਉਹ ਆਏ ਸਾਲ ਅਸੀਂ ਇਕੱਠੇ ਉਸ ਕਰਕੇ ਕਰਦੇ ਹਾਂ ਜੀ। ਇਹ ਸਮਾਗਮ ਜੋ ਹੈ ਮੇਰੇ ਪੜਦਾਦਾ ਦਾਦਾ ਜੀ ਭਾਈ ਅਰਦਮਨ ਸਿੰਘ ਪੰਥ ਰਤਨ ਉਹਨਾਂ ਦੇ ਹੈ ਜੀ, ਤੇ ਉਹਨਾਂ ਦੇ ਪਿਤਾ ਜੀ ਸੀ ਭਾਈ ਅਰਜਨ ਸਿੰਘ, ਜਿਨ੍ਹਾਂ ਨੂੰ ਜੀ ਸ਼ਾਇਦ ਲੋਕਾਂ ਨੂੰ ਬਹੁਤ ਘੱਟ ਪਤਾ ਹੋਏਗਾ, ਦੁਨੀਆ ਦੇ ਵਿੱਚ ਸਿਰਫ ਤਿੰਨ ਸ਼ਖਸੀਅਤਾਂ ਹੋਈਆਂ ਨੇ ਜਿਸ ਨੂੰ ਹਿਸ ਹੋਲੀਨੈਸ ਦਾ ਖਿਤਾਬ ਮਿਲਦਾ। ਆਪਾਂ ਹਿਸ ਹਾਈਨੈਸ ਕਹਿੰਦੇ ਆ ਰਾਜਿਆਂ ਨੂੰ, ਤੇ ਸਤਿਗੁਰਾਂ ਨੂੰ ਦੀ ਕਿਰਪਾ ਨਾਲ ਇਹਨਾਂ ਨੂੰ ਹਿਸ ਹੋਲੀਨੈਸ ਕਹਿੰਦੇ ਸੀ ਜੀ। ਪਹਿਲੇ ਆਉਂਦੇ ਨੇ ਜਿਹੜਾ ਪੋਪ ਹੈ ਬਰਤਾਨੀਆ ਦਾ, ਉਹਨੂੰ ਕਹਿੰਦੇ ਹਿਸ ਹੋਲੀਨੈਸ, ਦੂਜੀ ਦਲਾਈ ਲਾਮਾ ਨੂੰ ਹਿਸ ਹੋਲੀਨੈਸ ਕਿਹਾ ਗਿਆ, ਤੀਜੇ ਸਾਡੇ ਮੇਰੇ ਪੜਦਾਦਾ ਜੀ ਸੀ ਭਾਈ ਅਰਜਨ ਸਿੰਘ, ਉਹਨਾਂ ਨੂੰ ਹਿਸ ਹੋਲੀਨੈਸ ਕਹਿੰਦੇ ਸੀ ਜੀ। ਤੇ ਉਹਨਾਂ ਦੀ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਮੈਂ 13ਵੀਂ ਪੀੜ੍ਹੀ ਹੈ ਜੀ ਭਾਈ ਰੂਪਚੰਦ ਦੇ ਪਰਿਵਾਰ ਚੋਂ ਜੀ। ਸੋ ਜਿਹੜੀ ਪ੍ਰਥਾ ਜਿਹੜੀ ਐਡਾ ਐਡਾ ਰਿਚ ਹੈਰੀਟੇਜ ਹੈ, ਉਹਨੂੰ ਅੱਗੇ ਪ੍ਰਮੋਟ ਕਰਨ ਦੇ ਚੱਕਰਾਂ ਕੋਸ਼ਿਸ਼ ਕਰਦੇ ਉਪਰਾਲਾ ਕੀਤਾ ਜੀ। ਔਰ ਇਹਦੇ ਵਿੱਚ ਖਾਸ ਕਰਕੇ ਮੇਰੀ ਬੇਟੀ ਨੇ ਜੀ ਇੱਕ ਉਪਰਾਲਾ ਕੀਤਾ ਹੈ, ਬੀਬਾ ਨਿੰਦ ਕੌਰ ਨੇ, ਚਾਹੇ ਉਹ ਬਾਹਰ ਪੜ੍ਹਦੀ ਰਹੀ ਹੈ, ਸਿੱਖ ਤੇ ਬਾਗੜੀ ਦੇ ਪਰਿਵਾਰ ਦੀ ਜਿੰਨੀ ਹਿਸਟਰੀ ਹੈ ਉਹ ਸਾਰੀ ਸੰਖੇਪ ਹਿਸਟਰੀ ਲਿਖ ਕੇ ਉਹ ਕਰ ਰਹੀ ਹੈ। ਤੇ ਔਰ ਜਥੇਦਾਰ ਅਕਾਲ ਤਖਤ ਸਾਹਿਬ ਬੜੇ ਮਾਣ ਬਖਸ਼ਿਆ ਜੀ ਉਹਨਾਂ ਨੇ ਕਿ ਉਹ ਆ ਕੇ ਉਸ ਕਿਤਾਬ ਨੂੰ ਰਿਲੀਜ਼ ਕਰ ਰਹੇ ਨੇ। ਔਰ ਇੱਕ ਹੋਰ ਬੜੀ ਬਹੁਤ ਹੀ ਭਾਗਾ ਮੈਨੂੰ ਹੈਗਾ ਜੀ ਕਿ ਇੱਕ ਛੋਟੇ ਜਿਹੀ ਲੜਕਾ ਹੈ ਜੀ ਹਿਸਟੋਰੀਅਨ ਸਿਮਰ ਸਿੰਘ, ਜੋ ਇਸ ਸਾਲ 16 ਸਾਲ ਦੀ ਉਮਰ ਹੈ ਜੀ, ਪਰ ਹੁਣ 21 ਕਿਤਾਬਾਂ ਲਿਖ ਚੁੱਕਿਆ ਹੈ, ਪਦਮ ਸ਼੍ਰੀ ਹੈ, ਤਿੰਨ ਡਾਕਟਰੀ ਦੀ ਡਿਗਰੀਆਂ ਨੇ ਜੀ, ਤੇ ਆਪਣਾ ਸਿੱਖ ਇਤਿਹਾਸ ਬੋਰਡ ਦਾ ਉਹ ਚੇਅਰਮੈਨ ਹੈ ਜੀ ਦਿੱਲੀ ਦਾ, ਤੇ ਉਹ ਵੀ ਇੱਥੇ ਆਇਆ ਆਇਆ ਹੋਇਆ ਜੀ, ਤੇ ਉਹ ਵੀ ਮੈਨੂੰ ਇਸ ਚੀਜ਼ ਸਾਰਾ ਵਿੱਚ ਸਹਿਯੋਗ ਦੇ ਰਹੇ ਨੇ ਜੀ, ਸਾਰੇ ਇਸ ਚੀਜ਼ ਨੂੰ ਇੱਕ ਵਿਰਸੇ ਨੂੰ ਦੁਬਾਰਾ ਕਾਇਮ ਰੱਖ ਕੇ ਅੱਗੇ ਕਾਇਮ ਰੱਖਣ ਵਾਸਤੇ ਜੀ।
ਅੱਜ ਦੇ ਸਮਾਗਮ ਦੇ ਵਿੱਚ ਤੁਸੀਂ ਕਾਫੀ ਜਿਹੜੀਆਂ ਨੇ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਕਰਾ ਰਹੇ ਹੋ, ਸੰਗਤਾਂ ਨੂੰ ਰੂਬਰੂ ਕਰਾ ਰਹੇ ਹੋ। ਉਹਨਾਂ ਸ਼ਖਸੀਅਤਾਂ ਦੇ ਵਿੱਚ ਹੋਰ ਕਿਹੜੀਆਂ ਮੁੱਖ ਸ਼ਖਸੀਅਤਾਂ ਅੱਜ ਇੱਥੇ ਪਹੁੰਚੀਆਂ?
ਇਹ ਤਾਂ ਜਿੱਦਾਂ ਜਥੇਦਾਰ ਅਕਾਲ ਤਖਤ ਸਾਹਿਬ ਆਉਣਗੇ ਜੀ ਤੇ ਆ ਰਹੇ ਨੇ ਜੀ, ਉਹਨਾਂ ਨੇ ਕਿਤਾਬ ਰਿਲੀਜ਼ ਕਰਨੀ ਹੈ ਜੀ। ਇੱਕ ਹਿਸਟੋਰੀਅਨ ਸਿਮਰ ਸਿੰਘ ਹੈ ਜੀ, ਦੁਨੀਆ ਦਾ ਯੰਗੈਸਟ ਵਰਲਡ ਹਿਸਟੋਰੀਅਨ ਹੈ ਜੀ, ਜਿਹੜਾ ਕਿ ਅਜੇ ਤੱਕ ਕਦੇ ਨਹੀਂ ਕੀਤਾ ਨਹੀਂ ਛੋੜੀ ਦਾ ਹੈ ਜੀ। ਤੇ ਪਟਿਆਲੇ ਤੋਂ ਡਾਕਟਰ ਸਿਮਰਤ ਕੌਰ ਨੇ ਜੀ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨ ਵਾਸਤੇ, ਪਰਿਵਾਰ ਨੂੰ ਅੱਗੇ ਕਰਨ ਵਾਸਤੇ ਆ ਰਹੇ ਨੇ ਜੀ। ਤੇ ਆਪਣੇ ਅੰਮ੍ਰਿਤਸਰ ਤੋਂ ਗੁਰਇਕਬਾਲ ਸਿੰਘ ਜੀ ਦਾ ਜਥਾ ਉਹ ਕੀਰਤਨ ਹੁਣ ਕਰ ਰਿਹਾ ਜੀ, ਗੁਰਇਕਬਾਲ ਸਿੰਘ ਆਪ ਵੀ ਆਉਣ ਲੱਗੇ ਨੇ ਜੀ, ਆ ਰਹੇ ਨੇ, ਤੇ ਹੋਰ ਵੀ ਕਈ ਸ਼ਖਸੀਅਤਾਂ ਆ ਰਹੇ ਨੇ। ਤੇ ਬਾਕੀ ਬੜਾ ਮਾਣ ਹੈ ਮੈਨੂੰ ਕਿ ਇੱਕ ਮੇਰਾ ਭਰਾ ਨੇ ਜੀ ਇੰਦਰਪਾਲ ਸਿੰਘ, ਜਿਹੜੇ ਕਿ ਪੁਰਾਣੀ ਸਿੱਖ ਵਿਰਸੇ ਨੂੰ ਜਿਹੜੀਆਂ ਹੈਗੀਆਂ ਨੇ, ਸਿੱਕੇ ਹੋ ਗਏ, ਸ਼ਸਤਰ ਹੋ ਗਏ, ਜੋ ਹਿਸਟੋਰੀਕਲ ਫੈਕਟਸ ਨੇ, ਆਰਟੀਫੈਕਟਸ ਨੇ, ਉਹ ਸਾਰੀ ਆਪਣੀ ਨਿੱਜੀ ਜਾਇਦਾਦ ਨੂੰ ਵੀ ਵੇਚ ਕੇ ਉਹ ਇਕੱਠੇ ਕਰਕੇ ਰਾਜੀ ਸਾਰੇ ਪਰਿਵਾਰ ਦੁਨੀਆ ਨੂੰ ਉਹ ਦਿਖਾਉਣਾ ਚਾਹੁੰਦੇ ਨੇ ਵੀ ਸਹੀ ਪੁਰਾਣਾ ਸਿੱਖ ਪੰਥ, ਆਪਣਾ ਸਿੱਖ ਧਰਮ ਕੀ ਸੀਗਾ। ਸੋ ਉਹ ਵੀ ਬੜਾ ਕਿਰਪਾ ਕੀਤੀ ਜਿਨ੍ਹਾਂ ਨੇ ਮੇਰੇ ਟਾਈਮ ਦੇ ਵਿੱਚੋਂ ਕੱਢ ਕੇ ਆਪਣੇ ਉਹ ਆਪਣੀ ਇਕੱਠ ਚੋਂ ਕਾਫੀ ਚੀਜ਼ਾਂ, ਸਿੱਕੇ, ਸ਼ੀਸ਼ਾ ਵਗੈਰਾ ਸਾਰਾ ਉਹ ਨਾਲ ਲੈ ਕੇ ਆਏ ਨੇ ਜੀ।
ਬਹੁਤ ਬਹੁਤ ਧੰਨਵਾਦ ਜੀ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਨਰਿੰਦਰਪਾਲ ਸਿੰਘ ਹੈ। ਮੈਂ ਅਕਾਲ ਸਾਹਿਬ ਅਜਾਇਬ ਘਰ ਲੁਧਿਆਣਾ ਤੋਂ ਅੱਜ ਇੱਥੇ ਆਇਆ। ਅੱਜ ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ ਨੇ ਇੱਥੇ ਅੱਜ ਇਨਵਾਈਟ ਕੀਤਾ, ਕਿਉਂਕਿ ਉਹ ਆਪਣੇ ਦਾਦਾ ਜੀ ਭਾਈ ਅਰਦਮਨ ਸਿੰਘ ਜੀ ਬਾਗੜੀਆਂ ਦੀ ਯਾਦ 'ਚ ਸਮਾਗਮ ਕਰਾ ਰਹੇ ਸੀ। ਇਸ ਮੌਕੇ 'ਤੇ ਬਾਗੜੀਆਂ ਦੀ ਸੰਗਤ ਨੂੰ ਅਤੇ ਆਸ-ਪਾਸ ਦੇ ਹੋਰ ਪਿੰਡਾਂ ਤੋਂ ਵੀ ਬਹੁਤ ਲੋਕ ਪਹੁੰਚੇ ਆ। ਉਹਨਾਂ ਨੂੰ ਸਾਰਿਆਂ ਨੂੰ ਇਹ ਦਰਸ਼ਨ ਕਰਾਉਣ ਲਈ ਸਾਡੇ ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ, ਸ਼ਸਤਰ ਅਤੇ ਸ਼ਾਸਤਰ, ਵੀ ਉਹ ਸ਼ਸਤਰ ਜਿਨ੍ਹਾਂ ਨਾਲ ਜੰਗਾਂ ਲੜੀਆਂ ਗਈਆਂ ਅਤੇ ਉਹ ਸ਼ਾਸਤਰ ਜਿਹੜੇ ਗ੍ਰੰਥ ਨੇ ਪੁਰਾਤਨ, ਉਹਨਾਂ ਦੇ ਸਾਡਾ ਅਕਾਲ ਸਾਹਿਬ ਮਿਊਜ਼ੀਅਮ ਦਾ ਇੱਕ ਮੰਤਵ ਹੈ ਕਿ ਅਸੀਂ ਗਰਾਸ ਰੂਟ 'ਤੇ ਸੰਗਤਾਂ ਨੂੰ ਇਹ ਦੱਸ ਸਕੀਏ ਕਿ ਸਾਡੇ ਕਿਹੜੇ ਗ੍ਰੰਥ ਸੀਗੇ ਪੁਰਾਤਨ, ਸਾਡੇ ਕਿਹੜੇ ਸ਼ਸਤਰ ਸੀ ਜਿਹਨਾਂ ਨਾਲ ਲੜਾਈਆਂ ਲੜੀਆਂ ਗਈਆਂ, ਜਾਂ ਉਹ ਨਾਨਕਸ਼ਾਹੀ ਸਿੱਕਾ, ਦੁਨੀਆ ਦੀ ਉਹ ਕਰੰਸੀ ਜਿਹਦੇ 'ਤੇ ਰਾਜੇ ਨੇ ਆਪਣਾ ਨਾਂ ਨਾ ਲਿਖ ਕੇ ਉਹਨੂੰ ਗੁਰੂ ਦੇ ਨਾਂ 'ਤੇ ਜਾਰੀ ਕੀਤਾ, ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ, ਤਾਂ ਅਸੀਂ ਉਹਨੂੰ ਨਾਨਕਸ਼ਾਹੀ ਸਿੱਕਾ ਕਹਿੰਦੇ ਹਾਂ। ਅੱਜ ਉਹ ਸਾਰੇ ਜਿਹੜੇ ਸਿੱਖ ਮਿਸਲਾਂ ਦੇ ਸਮੇਂ ਤੋਂ ਲੈ ਕੇ ਫਿਰ ਨਾਨਕਸ਼ਾਹੀ ਸਿੱਕੇ ਮਹਾਰਾਜਾ ਰਣਜੀਤ ਸਿੰਘ ਦੇ ਅਤੇ ਸਿੱਖ ਰਿਆਸਤਾਂ ਪਟਿਆਲਾ, ਨਾਭਾ, ਜੀਂਦ, ਕੈਥਲ, ਉਹਨਾਂ ਦੇ ਸਾਰੇ ਸਿੱਕੇ ਇੱਥੇ ਪ੍ਰਦਰਸ਼ਿਤ ਕੀਤੇ ਗਏ ਆ। ਅਤੇ ਉਹ ਪੁਰਾਤਨ ਸ਼ਸਤਰ ਜਿਹੜੇ ਮੁਗਲ ਵਾਰਸ ਤੋਂ ਲੈ ਕੇ ਐਂਗਲੋ ਸਿੱਖ ਵਾਰ ਤੱਕ ਲੜੇ ਗਏ, ਉਹਨਾਂ 'ਚ ਜਿੰਨੇ ਪੁਰਾਤਨ ਸ਼ਸਤਰ ਹੈ, ਚਾਹੇ ਉਹ ਸੈਫ ਹੈ, ਸਿਰੋਹੀ ਹੈ, ਖੰਡਾ ਹੈ, ਉਹ 'ਚ ਬਿਛੂਆ ਹੈ, ਕਟਾਰ ਹੈ, ਖੰਜਰ ਹੈ, ਉਹ ਸਾਰੇ ਸ਼ਸਤਰ ਇੱਥੇ ਦਿਖਾਏ ਗਏ ਤਾਂ ਕਿ ਅਗਲੀ ਜਨਰੇਸ਼ਨ ਨੂੰ ਜੇ ਅਸੀਂ ਦੱਸਾਂਗੇ ਨਹੀਂ ਤਾਂ ਉਹ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਣਗੇ। ਉਹ 'ਚ ਵੀ ਕਸੂਰਵਾਰ ਅਸੀਂ ਹਾਂ, ਪਰ ਅੱਜ ਅਸੀਂ ਇੱਥੇ ਸਾਰੇ ਉਹ ਭਾਈ ਸਾਹਿਬ ਦੇ ਉਦਮ ਕਰਕੇ ਇੱਥੇ ਉਪਰਾਲਾ ਇਹਨਾਂ ਨੇ ਕੀਤਾ ਬਹੁਤ ਵਧੀਆ। ਸੰਗਤਾਂ ਨੂੰ ਦਰਸ਼ਨ ਕਰਾਉਣ ਲਈ ਅਕਾਲ ਸਾਹਿਬ ਅਜਾਇਬ ਘਰ ਤੋਂ ਸਾਰੇ ਸ਼ਸਤਰ ਲੈ ਕੇ ਆਏ ਹਾਂ। ਪੁਰਾਤਨ ਸ਼ਸਤਰ ਨੇ, ਨਾਨਕਸ਼ਾਹੀ ਸਿੱਕੇ ਆ, ਅੱਜ ਉਹ ਸਾਰੇ ਇੱਥੇ ਦਿਖਾਏ ਜਾ ਰਹੇ ਆ।
ਭਾਈ ਸਾਹਿਬ, ਤੁਹਾਨੂੰ ਇਹ ਕਿੱਥੋਂ ਮਤਲਬ ਇਸ ਤਰ੍ਹਾਂ ਦੀ ਚਿਣਗ ਜਾਗੀ ਕਿ ਮੈਂ ਇਹ ਪੁਰਾਤਨ ਵਿਰਸੇ ਨੂੰ ਲੈ ਕੇ ਅਜੋਕੀ ਪੀੜ੍ਹੀ ਤੱਕ ਲੈ ਕੇ ਜਾਵਾਂ?
ਯੈਸ, ਮੈਂ ਸਕੂਲ ਟਾਈਮ ਤੋਂ ਪਹਿਲਾਂ ਕੋਇਨਸ ਕਲੈਕਸ਼ਨ ਕਰਦਾ ਹੁੰਦਾ ਸੀ। ਕੋਇਨਸ ਕਲੈਕਸ਼ਨ ਦਾ ਮੈਂ ਵਰਲਡ ਰਿਕਾਰਡ ਬਣਾਇਆ। ਉਸ ਤੋਂ ਬਾਅਦ ਫਿਰ ਮੈਨੂੰ ਸਾਰੇ ਵਰਲਡ ਦੇ ਕੋਇਨ ਇਕੱਠੇ ਕਰਨ ਤੋਂ ਬਾਅਦ ਮੈਂ ਇੰਡੀਆ ਦੇ ਕੋਇਨ 'ਤੇ ਆ ਗਿਆ। ਇੰਡੀਆ ਦੇ ਕੋਇਨਸ ਕਰਦੇ ਕਰਦੇ ਜਦੋਂ ਪੰਜਾਬ ਦੇ ਸਿੱਕਿਆਂ 'ਤੇ ਪਹੁੰਚਿਆ ਤਾਂ ਮੈਨੂੰ ਇਹ ਸਿੱਕੇ ਬਹੁਤ ਵਿਲੱਖਣ ਲੱਗੇ, ਕਿਉਂਕਿ ਇਹ ਦੁਨੀਆ ਦੇ ਹਰ ਚਾਹੇ ਅਸੀਂ ਗ੍ਰੀਕਸ ਤੋਂ ਚੱਲੀਏ, ਗ੍ਰੀਕਸ ਆਏ, ਰੋਮਨਸ ਆਏ, ਮਿਡੀਵਲ ਪੀਰੀਅਡ ਹੈ, ਮੁਗਲ ਪੀਰੀਅਡ ਹੈ, ਇੰਡੀਅਨ ਸਟੇਟਸ ਹੈ, ਬ੍ਰਿਟਿਸ਼ ਪੀਰੀਅਡ ਹੈ, ਸਾਰਿਆਂ ਨੇ ਆਪਣੀ ਫੋਟੋ ਬਣਾ ਕੇ ਆਪਣਾ ਸਿੱਕੇ 'ਤੇ ਨਾਂ ਲਿਖ ਕੇ ਸਿੱਕਾ ਚਲਾਇਆ। ਇਹ ਨਾਨਕਸ਼ਾਹੀ ਸਿੱਕਾ ਹੀ ਦੁਨੀਆ ਦੀ ਇੱਕ ਮੈਨੂੰ ਸਿੱਕਾ ਲੱਭਿਆ ਜਿਹਦੇ 'ਤੇ ਗੁਰੂ ਦਾ ਨਾਂ ਸੀ, ਅਤੇ ਮੈਨੂੰ ਇਹਨੇ ਬਹੁਤ ਅਟਰੈਕਟ ਕੀਤਾ। ਫਿਰ ਮੈਂ ਕੋਸ਼ਿਸ਼ ਕੀਤੀ ਕਿ ਇਹ ਸਿੱਕਾ ਸਿੱਖ ਮਿਸਲਾਂ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ ਸਿੱਖਾਂ ਨੇ ਕਿੱਥੇ ਕਿੱਥੇ ਕਬਜ਼ਾ ਕੀਤਾ, ਕਿੱਥੋਂ ਕਿੱਥੋਂ ਸਿੱਕਾ ਜਾਰੀ ਕੀਤਾ, ਕਿੰਨੀਆਂ ਉਹਨਾਂ ਦੀਆਂ ਟਕਸਾਲਾਂ ਸੀ, ਕਿਹੜੇ ਕਿਹੜੇ ਇਲਾਕੇ 'ਤੇ ਉਹਨਾਂ ਨੇ ਸਿੱਕੇ ਜਾਰੀ ਕੀਤੇ, ਉਹ ਸਾਰੇ ਸਿੱਕੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਅੱਜ ਬਹੁਤ ਖੁਸ਼ੀ ਨਾਲ ਦੱਸ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿੰਨੀਆਂ ਇਲਾਕਿਆਂ 'ਤੇ ਕਬਜ਼ਾ ਕੀਤਾ ਸੀ, ਉਹਨਾਂ ਸਾਰੀਆਂ ਟਕਸਾਲਾਂ ਦੇ ਸਿੱਕੇ ਇੱਥੇ ਪ੍ਰਦਰਸ਼ਿਤ ਕੀਤੇ ਗਏ।
ਵਾਹ ਜੀ, ਯਾਨੀ ਕਿ ਬਹੁਤ ਜ਼ਿਆਦਾ ਅਨਮੋਲ ਖਜ਼ਾਨਾ ਤੁਸੀਂ ਲਈ ਬੈਠੇ ਹੋ, ਦਿਲ ਨੂੰ ਸੰਤੁਸ਼ਟੀ ਮਿਲਦੀ ਹੈ ਕਿ ਅਜੇ ਹੋਰ ਵੀ ਹੈਗੀ ਮਨ ਦੇ ਵਿੱਚ ਤਮੰਨਾ?
ਹਾਂ, ਮੇਰਾ ਇੱਕ ਡ੍ਰੀਮ ਪ੍ਰੋਜੈਕਟ ਹੈ ਜੀ ਕਿ ਇੱਕ ਸਿੱਖ ਮਿਊਜ਼ੀਅਮ ਬਣਾਇਆ ਜਾਵੇ, ਉਹਦੇ ਲਈ ਪਿਛਲੇ ਕਾਫੀ ਸਾਲ ਤੋਂ ਮੈਂ ਟਰਾਈ ਕਰ ਰਿਹਾ। 38 ਸਾਲ ਤੋਂ ਮੈਂ ਇਹ ਕਲੈਕਸ਼ਨ ਕਰ ਰਿਹਾ। ਅੱਜ ਇਹ ਮੇਰੀ 247ਵੀਂ ਪ੍ਰਦਰਸ਼ਨੀ ਹੈ।
ਵਾਹ ਜੀ।
ਤੇ ਮੈਂ ਬਹੁਤ ਜਲਦੀ ਆਉਣ ਵਾਲੇ ਇੱਕ ਸਾਲ ਤੱਕ ਇੱਕ ਸਿੱਖ ਮਿਊਜ਼ੀਅਮ ਖੜ੍ਹਾ ਕਰਾਂਗੇ ਅਸੀਂ, ਜਿਸ 'ਚ ਦੁਨੀਆ ਦੇਖ ਸਕੇ ਤੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਾਡੇ ਕਿਹੜੇ ਗ੍ਰੰਥ ਸੀ, ਗੁਰੂ ਸਾਹਿਬ ਨੇ ਸਾਨੂੰ ਕਿਹੜੀ ਬਾਣੀ ਲਿਖ ਕੇ ਦਿੱਤੀ, ਉਹ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਉੱਦਾਂ ਹੀ ਢਾਲਿਆ ਜਾਵੇ, ਜਾਂ ਜਿਹੜੇ ਸਾਡੇ ਸ਼ਸਤਰ ਸੀ ਜਿਨ੍ਹਾਂ ਨਾਲ ਅਸੀਂ ਜੰਗਾਂ ਲੜ ਕੇ ਰਾਜ ਭਾਗ ਕੀਤਾ, ਤੇ ਜਿਹੜੇ ਸਾਡੇ ਸਿੱਕੇ ਸੀ ਗੁਰੂ ਦੇ ਨਾਂ 'ਤੇ ਚੱਲੇ, ਉਹ ਸਾਰੇ ਇੱਕ ਥਾਂ 'ਤੇ ਪ੍ਰਦਰਸ਼ਿਤ ਕੀਤੇ ਜਾ ਸਕਣ। ਉਹ ਮੇਰਾ ਡ੍ਰੀਮ ਪ੍ਰੋਜੈਕਟ ਮੋਸਟ ਪ੍ਰੋਬਬਲੀ ਇੱਕ ਸਾਲ ਤੱਕ ਪੂਰਾ ਹੋ ਜਾਏਗਾ।
ਕਿਸੇ ਧਾਰਮਿਕ ਸੰਸਥਾਵਾਂ ਵੱਲੋਂ ਜਾਂ ਸਰਕਾਰ ਵੱਲੋਂ, ਕਿਸੇ ਵੱਲੋਂ ਤੁਹਾਨੂੰ ਕੋਈ ਮਾਣ ਸਨਮਾਨ ਹੁਣ ਤੱਕ ਮਿਲਿਆ ਜਾਂ?
Unfortunately, they are all politically motivated now. ਸਾਡਾ ਜਿਹੜਾ ਆਪਣੀ ਕੋਸ਼ਿਸ਼ ਹੈ, ਮੇਰਾ ਮੰਤਵ ਹੈ ਕਿ ਗਰਾਸ ਰੂਟ 'ਤੇ ਜਾ ਕੇ ਅਸੀਂ ਜਨਰੇਸ਼ਨ ਨੂੰ ਪ੍ਰਚਾਰ ਕਰ ਸਕੀਏ। ਉਹਦੇ ਲਈ ਸੰਸਥਾਵਾਂ ਵੱਲੋਂ, ਕਈ ਪ੍ਰਾਈਵੇਟ ਸੰਸਥਾਵਾਂ ਨੇ ਬਹੁਤ ਮਾਣ ਦਿੱਤੇ। ਹੁਣ ਤੱਕ 200 ਤੋਂ ਵੱਧ ਸੰਸਥਾਵਾਂ ਮੈਨੂੰ ਸਨਮਾਨਿਤ ਕਰ ਚੁੱਕੀਆਂ, ਚਾਹੇ ਉਹ ਲਾਈਫ ਟਾਈਮ ਅਚੀਵਮੈਂਟ ਅਵਾਰਡਸ ਹੋਣ ਜਾਂ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਹੈ, ਜੱਸਾ ਸਿੰਘ ਰਾਮਗੜ੍ਹੀਆ ਅਵਾਰਡ ਹੈ, ਇਹੋ ਜਿਹੇ 200 ਤੋਂ ਉੱਪਰ ਅਵਾਰਡ ਮਿਲ ਚੁੱਕੇ ਆ। ਸਰਕਾਰ ਵੱਲੋਂ ਹਜੇ ਤੱਕ, ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਕੋਈ ਇਹ 'ਚ ਪੈਟਰਨਸ਼ਿਪ ਨਹੀਂ ਦਿੱਤੀ ਗਈ। ਉਹਨਾਂ ਦਾ ਮੋਟਿਵਸ ਹੋਰ ਹੋ ਸਕਦੇ ਆ ਜਾਂ ਉਹਨਾਂ ਨੂੰ ਇਹ ਧਿਆਨ ਨਹੀਂ ਹੈ ਕਿ ਹੈਰੀਟੇਜ ਨੂੰ ਸੰਭਾਲਿਆ ਜਾਵੇ। ਵੈਦਰ ਉਹ ਕੋਈ ਸੰਸਥਾ ਹੋਵੇ ਜਾਂ ਕੋਈ ਸਰਕਾਰ ਵੱਲੋਂ ਅੱਜ ਤੱਕ ਕੋਈ ਮਦਦ ਨਹੀਂ ਹੈ। ਪਰ ਮੈਂ ਆਪਣੇ ਲੈਵਲ 'ਤੇ ਆਪਣੀ ਜਾਇਦਾਦ ਵੇਚ ਕੇ, ਆਪਣੇ ਵਸੀਲਿਆਂ ਦੇ ਨਾਲ ਮੈਂ ਜੋ ਪ੍ਰਾਪਤ ਕਰ ਸਕਿਆ, ਉਹਦੇ ਨਾਲ ਮੈਂ ਆਪਣਾ ਸਾਰਾ ਕੁਝ ਵੇਚ ਕੇ ਵੀ ਇਹ ਸਾਰਾ ਸਮਾਨ ਇਕੱਠਾ ਕਰਦਾ। ਮੇਰੀ ਕੋਸ਼ਿਸ਼ ਹੈ ਕਿ ਇਹ ਸਾਰੀ ਹੈਰੀਟੇਜ ਪੰਜਾਬ 'ਚ ਰਵੇ, ਇੱਥੋਂ ਬਾਹਰ ਨਾ ਜਾਵੇ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਅਨਫੋਰਚੂਨੇਟਲੀ ਬਹੁਤ ਸਾਰਾ ਸਮਾਨ ਸਾਡਾ ਸਿੱਖਾਂ ਦਾ ਬਾਹਰ ਚਲਾ ਗਿਆ।
ਚਲੇ ਗਿਆ।
ਤੇ ਮੇਰੀ ਕੋਸ਼ਿਸ਼ ਹੈ ਕਿ ਬਾਹਰੋਂ ਵੀ ਇੱਥੇ ਲਿਆਂਦਾ ਜਾਵੇ ਜਿਹੜਾ ਹੋਵੇ। ਤੇ ਮੈਂ ਕੁਝ ਕੋਸ਼ਿਸ਼ ਕੀਤੀ ਵੀ ਆ ਪਿਛਲੇ ਸਾਲਾਂ 'ਚ। ਨਾਨਕਸ਼ਾਹੀ ਸਿੱਕੇ ਮੈਨੂੰ ਜਿੱਥੋਂ ਮਿਲਦੇ ਆ, ਕਿਤੇ ਨਿਲਾਮੀ ਹੁੰਦੀ ਆ, ਉੱਥੇ ਵੱਧ ਤੋਂ ਵੱਧ ਬੋਲੀ ਦੇ ਕੇ ਮੇਰੀ ਕੋਸ਼ਿਸ਼ ਹੁੰਦੀ ਆ ਆਪਣੀ ਸਮਰੱਥਾ ਦੇ ਨਾਲ ਮੈਂ ਉਹ ਸਿੱਕੇ ਪੈਦਾ ਕਰਾਂ, ਉਹ ਖਰੀਦਾਂ, ਜਾਂ ਕੋਈ ਪੁਰਾਤਨ ਸ਼ਸਤਰ ਹੈ, ਉਹ ਮੈਂ ਸਾਰੇ ਆਪਣੇ ਵਸੀਲਿਆਂ ਨਾਲ ਇਕੱਠੇ ਕਰਕੇ ਆਪਣੇ ਕੋਲ ਰੱਖਦਾ।
ਤੁਹਾਡੀ ਅਗਲੀ ਪੀੜ੍ਹੀ ਵੀ ਇਸ ਕੰਮ ਦੇ ਵਿੱਚ ਤੁਹਾਡਾ ਸਾਥ ਦੇ ਰਹੀ ਹੈ ਜਾਂ ਕਿਤੇ ਇਹ ਤਾਂ ਨਹੀਂ ਕਿ ਉਹ ਹੋ ਰਿਹਾ ਕਿ ਬਾਪੂ ਕੀ ਕਰ ਰਹੇ?
ਨਹੀਂ। ਨੋ ਨੋ, ਮੇਰਾ ਬੇਟਾ ਅੱਜ ਮੇਰੇ ਨਾਲ ਹੀ ਆਇਆ। ਉਹ ਵੀ ਨਾਲ ਕੇਅਰ ਕਰਦਾ, ਉਹ ਸਾਰੇ ਸ਼ਸਤਰਾਂ ਬਾਰੇ ਪੁੱਛਦਾ ਰਹਿੰਦਾ ਕਿ ਇਹ ਸ਼ਸਤਰ ਕਿਹੜਾ ਹੈ, ਕਿੰਨਾ ਪੁਰਾਣਾ ਵਾ, ਇਹ ਸਿੱਕੇ ਕਦੋਂ ਜਾਰੀ ਹੋਏ। ਉਹ ਮੇਰੇ ਨਾਲ ਐਗਜ਼ੀਬਿਸ਼ਨ 'ਚ ਜਾਂਦਾ, ਅਗਲੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਸਮਝਾਉਂਦਾ, ਆਉਣ ਵਾਲੇ ਦਰਸ਼ਕਾਂ ਨੂੰ ਉਹ ਦੱਸਦਾ ਕਿ ਇਹ ਸ਼ਸਤਰ ਕਿੰਨੇ ਪੁਰਾਣੇ ਆ, ਇਹ ਸਿੱਕੇ ਕਦੋਂ ਦੇ ਆ। ਬੇਟੇ ਮੇਰੇ ਨਾਲ ਹੈਲਪ ਕਰਦੇ।
ਵਾਹ ਜੀ ਵਾਹ। ਸੋ ਦਿਲ ਦੇ ਵਿੱਚ ਤਮੰਨਾ ਕਿ ਢੇਰ ਸਾਰੀਆਂ ਗੱਲਾਂ ਤੁਹਾਡੇ ਨਾਲ ਕਦੇ ਫੇਰ ਕਰੀਏ, ਤੁਹਾਡੀ ਪ੍ਰਦਰਸ਼ਨੀ ਤੇ ਜਾ ਕੇ ਤੁਹਾਡੇ ਸਿੱਕਿਆਂ ਬਾਰੇ, ਤੁਹਾਡੇ ਉਹਨਾਂ ਸ਼ਸਤਰਾਂ ਬਾਰੇ ਜਾਣੀਏ ਔਰ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਈਏ। ਅੱਜ ਦੇ ਲਈ ਮਾਫੀ ਚਾਹਾਂਗੇ ਸਿਰਫ ਇੰਨੀ ਗੱਲਬਾਤ ਦੇ ਲਈ, ਹਨਾ? ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਸੋ ਇਹ ਸਨ ਭਾਈ ਸਾਹਿਬ ਜਿਹੜੇ ਕਿ ਇਹ ਕਹਿ ਸਕਦੇ ਹਾਂ ਕਿ ਘਰ ਫੂਕ ਤਮਾਸ਼ਾ ਦੇਖਣ ਵਾਲਾ ਜਿਹੜਾ ਕੰਮ ਆ ਉਹ ਕਰ ਰਹੇ ਨੇ, ਤੇ ਕਾਫੀ ਪ੍ਰਾਈਵੇਟ ਸੰਸਥਾਵਾਂ ਵੱਲੋਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਮਾਣ ਸਨਮਾਨ ਵੀ ਹੋਏ ਨੇ, ਪਰ ਬੜੇ ਦੁੱਖ ਦੀ ਜਾਂ ਕਹਿ ਸਕਦੇ ਹਾਂ ਇਹ ਗੱਲ ਆ ਕਿ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੇ ਅਜੇ ਇਸ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਦੁਨੀਆ ਦਾ ਨਹੀਂ ਕਹਿ ਸਕਦੇ ਆਪਾਂ, ਪੰਜਾਬ ਦਾ ਉਹ ਅਨਮੋਲ ਖਜ਼ਾਨਾ ਇਕੱਠਾ ਕਰਨ 'ਚ ਲੱਗੇ ਹੋਏ ਨੇ ਔਰ ਕਾਫੀ ਹੱਦ ਤੱਕ ਸਫਲ ਵੀ ਹੋਏ ਨੇ ਕਿ ਉਸ ਖਜ਼ਾਨੇ ਨੂੰ ਸਾਂਭਿਆ ਜਾਵੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਤੱਕ ਉਹ ਸਾਡੇ ਖਜ਼ਾਨੇ ਨੂੰ, ਉਹ ਸਾਡੀਆਂ ਜਿਹੜੀ ਧਰੋਹਰ ਆ, ਉਹਨੂੰ ਸਾਂਭ ਕੇ ਵੀ ਰੱਖਿਆ ਜਾ ਸਕੇ ਔਰ ਉਹਨਾਂ ਤੋਂ ਜਾਣੂ ਵੀ ਕਰਾਇਆ ਸਕੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਜੀ। ਸੋ ਅਗਲੀ ਕਿਸੇ ਮੁਲਾਕਾਤ ਦੇ ਲਈ ਫੇਰ ਇਹਨਾਂ ਦੇ ਨਾਲ ਆਪਾਂ ਲੰਮੀ ਮੁਲਾਕਾਤ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।
ਭਾਈ ਸਿੰਮਰ ਸਿੰਘ ਜੀ ਹਿਸਟੋਰੀਅਨ ਬੜੇ ਪੂਰੇ ਪਰਿਵਾਰ ਨਾਲ ਸਨੇਹ ਰੱਖਦੇ ਨੇ।